ਅਗਲੀ ਜਿਹੜੀ ਖਬਰ ਹੈ ਜੀ, ਉਹ ਕੈਨੇਡਾ ਦੇ ਸਮਗਲਰ ਦੇ ਨਾਲ ਸੰਬੰਧਿਤ ਹੈ ਜੀ। ਇੱਥੋਂ ਦਾ ਇੱਕ ਸਮਗਲਰ ਆ, ਉਹ ਉਹਦੇ ਬੰਦੇ ਪੰਜਾਬ 'ਚ ਫੜੇ ਗਏ ਨੇ। ਢਾਈ ਕਿਲੋ ਹੈਰੋਇਨ ਆ, ਬਿਆਲੀ ਲੱਖ ਦੀ ਡਰੱਗ ਮਨੀ ਹੈ, ਉਹਦੀਆਂ ਆ ਗਈਆਂ ਨੇ ਜੀ। ਚੰਡੀਗੜ੍ਹ ਜਿਹੜਾ ਉਹੀ ਡਰੱਗ ਜਿਹੜਾ ਯੁੱਧ ਨਸ਼ਾ ਵਿਰੁੱਧ ਆ, ਉਸ ਮਾਮਲੇ ਦੇ ਵਿੱਚ ਸੋਨੂ ਹੈ ਜੀ ਇਸ ਦਾ ਨਾਂ। He is based according to ਜਿਹੜੀਆਂ ਸਾਡੀ ਪੰਜਾਬ ਸਰਕਾਰ ਦੇ ਮੁਤਾਬਕ ਜੋ ਕੁਛ ਆਇਆ ਹੈਗਾ। ਅ, ਤਿੰਨ ਬੰਦੇ ਤਰਨਤਾਰਨ ਦੇ ਜੀ, ਅਮਾਨਤ ਖਾਨ, ਅਜੇਪਾਲ ਸਿੰਘ, ਅ, ਹਰਦੀਪ ਸਿੰਘ, ਅ, ਅ, ਮਿਲਾਪ ਸਿੰਘ, ਇਹ ਇਹ- ਇਹਨਾਂ ਨੂੰ ਫੜਿਆ ਜਾ ਰਿਹਾ ਕਿ ਜਿਹੜੇ ਕਿ ਇਸ ਸੋਨੂ ਵਾਸਤੇ ਉੱਥੇ ਕੰਮ ਕਰ ਰਹੇ ਸਨ। ਹੁਣ ਕੈਨੇਡਾ ਨਾਲ ਇੱਕ ਹੋਰ ਸੰਬੰਧ ਆ ਗਿਆ। ਇਹ ਕਿੰਨਾ ਕੁ ਹੋਏਗਾ ਪਤਾ ਨਹੀਂ, ਹੋ ਸਕਦਾ ਹੋਵੇ ਹੀ ਹੋਈ। ਇਹ ਜਿਹੜੇ ਕੈਨੇਡਾ 'ਚ ਬੈਠੇ ਲੋਕ ਆ ਉੱਥੇ ਆਪਰੇਟ ਕਰ ਰਹੇ ਨੇ, ਉੱਥੇ ਬੈਠੇ ਕਹਿੰਦੇ ਕੈਨੇਡਾ 'ਚ ਆਪਰੇਟ ਕਰ ਰਹੇ ਨੇ। ਕਮਾਲ ਦੀ ਗੱਲ ਹੈ। ਇੱਥੇ ਵਾਲੇ ਇੱਥੇ ਕਰੀ ਚੱਲੋ, ਉੱਥੇ ਵਾਲੇ ਉੱਥੇ ਕਰੀ ਚੱਲੋ, ਕਿ ਨਹੀਂ? ਇੱਥੇ ਵੈਸੇ ਬਹੁਤਾ ਛੇਤੀ ਕਰਨਾ ਮੁ- ਮੁਸ਼ਕਲ ਆ, ਹੋ ਰਿਹਾ, ਹੋ ਜਾਂਦਾ, ਲੁਕ ਲੁਕੋ ਨਾ ਹੁੰਦਾ, ਪਰ ਇੱਥੇ ਪੁਲਿਸ ਦੀ ਨਿਗਾਹ ਬਹੁਤ ਆ। ਉੱਥੇ ਪ੍ਰੋਬਲਮ ਇਹ ਹੈ, ਕਈ ਵਾਰੀ ਅਸੀਂ ਦੋਸ਼ ਲੱਗਦੇ ਆ ਪੁਲਿਸ ਉੱਤੇ, ਅਹ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਨਾਲ ਰਲ ਕੇ ਹੁੰਦਾ ਕੰਮ। ਐਂਡ ਆਪਾਂ ਇਹ ਗੱਲ ਜ਼ਰੂਰ ਕਰ ਸਕਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਪਚਾਸੀ ਛਿਆਸੀ ਜਿਹੜੇ ਦਿਨ ਹੋ ਗਏ ਨੇ, ਕੀ ਕੋਈ ਵੱਡੀ ਮੱਛੀ ਫੜੀ ਗਈ ਹੈ? ਮਗਰਮੱਛ ਦਾ ਗੱਲ ਛੱਡੋ ਪਰੇ, ਸਾਰੇ ਛੋਟੀਆਂ ਛੋਟੀਆਂ ਵਾਲੇ ਆ, ਹਰ ਰੋਜ਼ ਫੜੇ ਜਾ ਰਹੇ, ਹਰ ਰੋਜ਼ ਨੰਬਰ ਆ ਰਿਹਾ।